ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਚੱਲੇ ਹਾਂ ਸ਼ੇਰਪੁਰ shopping ਕਰਨ ਕੱਪੜਿਆਂ ਦੀ। ਮਨਿੰਦਰ ਦੇ, ਰਿਵਰਾਜ ਦੇ ਕਲੋਥਸ ਲੈ ਕੇ ਆਉਣੇ ਸੀਗੇ ਤੇ ਅੱਜ ਆਪਾਂ ਡੇਰਾ ਸਾਹਿਬ ਜਾਣਾਗਾ, ਤਾਂ ਕਰਕੇ।
ਸਾਈਜ਼ ਆਊਗਾ ਕਿ ਵੱਡਾ ਵੀ?
ਵੱਡੇ ਲੈ ਲੈਣਾ ਨਾ।
ਹਾਂ, ਠੀਕ ਆ, ਉਹ ਤਾਂ ਵੱਡਾ ਲੈਣਾ।
ਨਹੀਂ, ਵੱਡਾ ਲੈ ਲੈਣਾ, ਗਰਮੀ ਆਈ ਹੈ ਨਾ, ਪੈਂਟਾਂ ਹੀ ਫਸੀ ਆ ਫਿਰ। ਹੂੰ ਮੈਂ ਇਹੋ ਕਰੋ, ਸੌਸ ਪਾ ਲਓ ਥੋੜੀ ਥੋੜੀ, ਮਜ਼ਾ ਆਏਗਾ ਮੋਮੋਸ ਖਾਣੇ ਦਾ। ਆਹ ਸੌਸ ਲਿਆਉਣ, ਇਹ ਅੱਧੀ ਪਾ ਲਓ, ਅੱਧੀ ਫਿਰ ਉਹ ਪਾ ਲੈਣਗੇ।
ਹੈਗੀ ਆ।
ਨਹੀਂ ਹੈਗੀ, ਰੈੱਡ ਹੀ ਆ। ਕਰੀਮ ਜੀ ਦੀ ਸ਼ੀਸ਼ੀ ਲਿਆਉਣ ਵਾਲੀ ਆ ਨਾ, ਹੈਗੀ ਆ ਓਏ। ਬੜੀ ਟੇਸਟੀ ਹੁੰਦੀ ਆ ਨਾ ਸੌਸ ਦੀ ਤਾਂ ਇੱਕੋ ਹੀ ਆ ਨਾ।
ਦੋ ਨੇ।
ਇਹ ਚ ਪਾ ਲਓ ਵੱਡੀ ਚ, ਉਹ ਚ ਅੱਡ। ਮਜ਼ਾ ਆਏਗਾ, ਮੋਮੋਸ ਖਾਏਂਗੇ। ਚਲੋ, ਖਾਣੇ ਤਾਂ ਉਹ ਸੀਗੇ ਦਹੀਂ ਭੱਲੇ, ਪਰ ਉਹ ਭਾਈ ਨਹੀਂ ਸੀ ਆਇਆ ਗੋਲ ਗੱਪਿਆਂ ਵਾਲਾ ਹਜੇ। ਫਿਰ ਵਾਪਸ ਦੁਬਾਰੇ ਗਏ, ਮੋਮੋਸ ਲੈ ਕੇ ਆਏ। ਰਿਵਰਾਜ ਦਾ ਦੇਖ ਐਵੇਂ ਕਹੂਗਾ ਪਕੌੜੇ ਆ ਨਾ। ਹੈਂ,
ਹੂੰ।
ਦੇਖੋ ਗਾਇਸ, ਭੁੱਖ ਲੱਗੀ ਹੈ ਤਾਂ ਖਾ ਲਓ, ਆ ਜਾਓ। ਪਰ ਸਾਡੇ ਲਈ ਵੀ ਥੋੜੇ ਪੈ ਜਾਣਗੇ ਫਿਰ। ਮੰਮੀ ਖਾ ਲਾ, ਆ ਉੱਠ ਖੜ। ਹਾਂ।
ਹੂੰ।
ਲਫਾਫੇ ਵਾਲੇ ਇਕੱਠੇ ਹੋ ਗਏ ਦੇਖੀ। ਮੈਂ ਤਾਂ ਬਈ ਸੂਟ ਸੀਗਾ ਆਪਣਾ ਪਹਿਲਾਂ ਲਈ। ਹਮ, ਤੇ ਹਾਂ, ਲਿਆਂਦੇ ਆਹ ਆਪਣੇ ਨਵੇਂ ਕੱਪੜੇ ਲੈ ਕੇ ਆਏ ਆ, ਨਿਊ ਕਲੈਕਸ਼ਨ।
ਉਹਦੀ ਉਹਦੇ ਵੀ ਚੱਕ ਲੈ।
ਆ ਮੇਰਾ ਸੂਟ।
ਚਲੋ।
ਹਾਂਜੀ, ਆਹ ਦੇਖੋ, ਇਹ ਮਨਿੰਦਰ ਦੇ ਕੱਪੜੇ ਨੇਗੇ। ਇਹ ਕਲੈਕਸ਼ਨ ਦੱਸਿਓ ਤੁਸੀਂ ਕਿੱਦਾਂ ਲੱਗੀ। ਮੈਨੂੰ ਤਾਂ ਇਹ ਬਹੁਤ ਸੋਹਣੀ ਲੱਗੀ ਸ਼ਰਟ। ਮਨਿੰਦਰ ਲੈ ਨਹੀਂ ਸੀ ਰਿਹਾ, ਭੜਕੀਲਾ ਕਲਰ ਹੈਗਾ ਦਾ ਗਰਮੀ 'ਚ, ਮੈਂ ਕਿਹਾ ਬਹੁਤ ਸੋਹਣਾ ਲੱਗੂ ਪਾਇਆ। ਆਹ ਵਾਲੀ ਸ਼ਰਟ, ਇੱਕ ਟੀ ਸ਼ਰਟ ਵੈਸੇ ਜੀਨ ਨਾਲ ਵੀ ਵੀਅਰ ਹੋ ਸਕਦੀ ਹੈ ਨਾ। ਆਹ ਲੋਅਰ ਵੈਸੇ ਮਤਲਬ ਕਿ ਸਹੀ ਨਹੀਂ ਸੀ ਲੱਗ ਰਹੀ। ਕੀ ਹੋ ਗਿਆ?
ਨਵਾਂ trending ਹੈ ਤਾਂ।
ਹਾਂਜੀ, ਆਹ ਦੇਖੋ, ਇਹ trending ਆ ਹੁਣ ਇਹਦੇ ਵਿੱਚ ਹਨਾ, ਬਹੁਤ ਜ਼ਿਆਦਾ ਚੱਲਦੀ ਹੈਗੀ। ਬਟ ਇਹਦੇ ਵਿੱਚ ਕਲਰ ਇਹੀ ਸੀਗਾ ਹਨਾ, ਤੇ ਡਿਜ਼ਾਈਨ ਬਹੁਤ ਪਸੰਦ ਸੀਗਾ, ਸਟੱਫ ਵੀ ਬਹੁਤ ਵਧੀਆ ਇਹਦੀ ਕੁਆਲਿਟੀ, ਤੇ ਬਹੁਤ ਸੋਹਣੀ ਲੱਗੀ ਸਾਨੂੰ, ਇਹ ਲਿਆਂਦੀ ਆਪਾਂ। ਤੇ ਇੱਕ ਬਲੈਕ ਬਲੈਕ ਇਨ ਬਲੂ ਆ, ਦੋਨੇ ਮਿਕਸ ਅਪ ਜਿਹਾ ਕਲਰ ਹੀ ਆ ਇਹ, ਜੈਡ ਬਲੈਕ ਵੀ ਨਹੀਂ ਹੈਗਾ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਸੀਗੀ, ਨਾਈਕੀ ਦਾ ਇਹ ਓਰੀਜਨਲ ਆ। ਹਾਂਜੀ, ਦੱਸਿਓ ਤੁਸੀਂ ਹਨਾ ਕਿੱਦਾਂ ਲੱਗੀ। ਡੇਰਾ ਸਾਹਿਬ ਜਾਣਾ ਗਾ ਆਪਾਂ, ਤੇ ਤਾਂ ਕਰਕੇ shopping ਕਰਕੇ ਆਏ ਆ। ਤੇ ਆਹ ਦੇਖੋ, ਰਿਵਰਾਜ ਦੇ ਕੱਪੜੇ ਸੋਹਣੇ ਲੱਗੇ, ਲੈ ਲਏ ਆਪਾਂ। ਆਹ ਦੇਖੋ, ਹੁੱਡੀ ਵਾਲੀ ਸ਼ਰਟ ਹੈ ਇਹਦੀ, ਵੈਸੇ ਕਾਟਨ ਦੇ ਵਿੱਚ ਇਹਦਾ ਸਾਰਾ ਸਟੱਫ। ਦੇਖੋ, ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਕੁਆਲਿਟੀ ਕਿੱਦਾਂ ਲੱਗੀ ਨਾ। ਆਹ ਸ਼ਾਰਟਸ ਰਿਵਰਾਜ ਦਾ, ਤੇ ਹੁਣ ਉਹ ਸਕੂਲ ਜਾਂਦਾ ਗਾ, ਤਾਂ ਕਰਕੇ ਫਿਰ ਹਨਾ ਮਤਲਬ ਵਧੀਆ ਨਹੀਂ ਲੱਗਦਾ ਹੈਗਾ ਗਾ। ਤੇ ਆਪਾਂ ਉਹਦੇ ਗਾਰਮੈਂਟਸ ਲੈ ਕੇ ਆਂਦੇ ਨੇਗੇ ਆਹ ਵਾਲੇ। ਵੈਸੇ ਸਾਈਜ਼ ਮੈਨੂੰ ਵੈਸੇ ਛੋਟਾ ਲੱਗਿਆ ਊਂ ਵੇਖਣ ਨੂੰ, ਦੇਖੋ ਬਾਕੀ ਪਾਏ ਤੋਂ ਪਤਾ ਲੱਗੂ ਰਿਵਰਾਜ ਦੇ ਕਿੱਦਾਂ ਲੱਗਦਾ। ਤੁਸੀਂ ਦੱਸਿਓ। ਆਹ ਵਾਲੇ ਪੇਅਰ ਇਹਦੇ ਨਾਲ ਆ, ਇਹਦੇ ਨਾਲ ਮਨਿੰਦਰ ਕਿਹੜੀ ਸ਼ਰਟ ਸੀਗੀ? ਆਹ ਵਾਲੀ, ਆਹ ਵਾਲੀ ਸ਼ਰਟ ਇਹਦੇ ਨਾਲ ਮੈਚਿੰਗ ਕਰਕੇ ਲੈ ਕੇ ਆਂਦੀ ਹੈਗੀ।
ਹਾਂ।
ਆਹ ਵਾਲੀ ਇਹਦੇ ਨਾਲ ਮੈਨੂੰ ਬਹੁਤ ਸੋਹਣੀ ਲੱਗੀ। ਹੁਣ ਕੰਬੀਨੇਸ਼ਨ ਵੀ ਸੋਹਣਾ ਬਣ ਗਿਆ ਨਾ, ਤੁਸੀਂ ਲੈਂਦੇ ਨਹੀਂ ਸੀ ਆਹ ਔਰੇਂਜ ਵਾਲੀ, ਘੈਂਟ ਆ। ਹਾਂਜੀ, ਤੇ ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਸਮਾਨ ਰਹਿ ਗਿਆ, ਰਿਵਰਾਜ ਦਾ ਟਾਈਮ ਹੋ ਗਿਆ, ਸੁਬਾਹ ਜਾਂਦੇ ਲੇਟ ਹੋ ਗਏ ਥੋੜ੍ਹਾ।
ਔਰ ਰਾਜ ਆ ਰਿਹਾ ਸਕੂਲੋਂ ਬਸ ਦੇਖਦੇ।
ਫਿਰ ਸੋਚਿਆ ਅਸੀਂ ਵੀ ਮਤਲਬ ਕਿ ਦਹੀਂ ਭੱਲੇ ਖਾਣੇ, ਉਹ ਭਾਈ ਹਜੇ ਆਏ ਨਹੀਂ ਸੀਗਾ। ਫਿਰ ਅਸੀਂ ਵਾਪਸ ਗਏ ਦੁਬਾਰਾ ਤੇ ਮੋਮੋਸ ਲੈ ਕੇ ਆਏ, ਤੇ ਫਿਰ ਉਹ ਖਾ ਕੇ ਹਟੇ ਹਾਂ। ਹੁਣ ਵਾਰਡਰੋਬ 'ਚ ਤਾਂ ਪਹਿਲੇ ਹੀ ਸਪੇਸ ਹੈ ਨਹੀਂ ਗੀ ਰੱਖਣ ਨੂੰ ਕੱਪੜੇ, ਤੇ ਲਿਆ ਲਿਆ ਰੱਖੀ ਜਾਂਦੇ ਆ, ਪਾਉਣੇ ਤਾਂ ਉਹੀ ਪੁਰਾਣੇ ਹੁੰਦੇ ਆ ਘਰੇ ਹਨਾ। ਹੁਣ ਹਾਲਤ ਤੀਜੀ ਆ ਸੋਹਣੀਏ,
ਕੀ ਆ ਜੱਟਾ ਇਹ? ਜੱਟ ਸੁੱਤਾ ਹੀ ਨਤਾਰਿਆ ਸਕੂਲੋਂ। ਹਾਂ ਜੱਟਾ ਓਏ,
ਹੁਣ ਉੱਠੀ ਹੈ ਜੱਟੀ ਹੈ ਨਾ। ਇਹ ਚ ਲਾਵਾਂਗੇ, ਇਹ ਚ ਲਾਵਾਂ ਪੁੱਤ? ਹੂੰ ਆਪੇ ਖਾ ਲਾ, ਆਪ ਹੀ ਖਾ ਲੈ ਫੜ।
ਮੂਡ ਨਹੀਂ ਬਣਾਇਆ ਜੱਟ ਦਾ, ਸੁੱਤਾ ਉੱਠਿਆ ਜੀ ਜੱਟ ਤਾਂ ਇਹ ਉੱਠਿਆ।
ਹਾਈ ਆ
ਓਹੋ ਹੋ।
ਇਹ ਆਹ ਲੋਰ ਲੈ ਕੇ ਆਣੀ ਆ,
ਹਾਂ।
ਇਹਦੇ ਨਾਲ ਕਿਹੜੀ ਪੈਂਟ ਸ਼ਰਟ ਪਾਵਾਂ? ਆਹ ਚੱਲ ਜੂ ਹਨਾ।
ਹਾਂ ਪਾ ਦੇ।
ਤੇ ਆਹ ਵਾਲੇ ਤਾਂ ਤੁਸੀਂ ਆਹ ਜਾਂਦਾ ਬਾਜੀ ਹਨਾ,
ਜਾਂਦਾ ਜੀਨ।
ਹੈ
ਜੀਨ ਪਾ ਕੇ ਜਾਊ। ਰਾਤ ਨੂੰ ਕੁਛ ਨਹੀਂ ਹੁੰਦਾ ਜੀਨ ਚ।
ਜੀ ਵੀ ਪਾ ਕੇ ਆਏਗਾ?
ਹਾਂ।
ਨਹੀਂ, ਸਾਰੀਆਂ ਲੋਰਾਂ ਹੀ ਲੈ ਜਾਂਦਾ। ਫਿਰ ਐਂ ਕਰੀ, ਆਉਂਦਾ ਪਾਲੇ।
ਆਉਂਦਾ ਤਾਂ ਮੈਂ ਹੋਰ ਪਾ ਕੇ ਉਹ ਨਵੀਂ ਲਿਆ ਕਿਹੜੀ।
ਨਵੀਂ ਲੈ ਕੇ ਜਾਏਗਾ, ਹਟਦਾ ਨਹੀਂ। ਆਹ ਲੋਅਰ ਲੈ ਕੇ ਆਣੀ ਆ।
ਹਾਂ, ਬਸ ਦੋ ਲੋਅਰ ਆ ਪਾ ਦੇ, ਦੋ ਬਸ।
ਫਿਰ ਇਹਦੇ ਇੱਕੋ ਜਿਹੀ ਹੋ ਜਾਣੀਆਂ ਦੋਨੇ ਲੋਰਾਂ।
ਟੀ ਸ਼ਰਟ ਪਾ ਦੇ, ਇਹ ਨਾ ਪਾ ਦੇ ਟੀ ਸ਼ਰਟ ਉਹਨਾਂ 'ਚ ਕੋਈ।
ਇਹਦੇ ਨਾਲ ਤਾਂ ਐਵੇਂ ਲੱਗਦੀ ਆ।
ਇਹ ਨਾ ਪਾ ਦੇ।
ਰਿਵਰਾਜ ਨੋ। ਬਾਹਲੇ ਔਖਾ ਕੱਪੜੇ ਵੀ ਸਾਹਮਣੇ। ਨਾ ਪੁੱਤ। ਨਹੀਂ, ਐ ਕਰੋ।
ਹਾਂ।
ਆਹ ਟੀ-ਸ਼ਰਟ ਪਾ ਲਾ ਫਿਰ ਇੱਕ।
ਉਹ ਨਹੀਂ ਪਾਉਣੀ, ਇਹਦਾ ਮੈਲੀ ਹੋ ਜੂ ਉੱਥੇ ਬਾਹਲੀ। ਮੈਲੀ ਹੋ ਜੂ। ਗਾਹ ਪਾਈ ਜਾਂਦੀ ਤੂੰ ਤਾਂ ਕੱਪੜਿਆਂ ਦਾ।
ਰਿਵਰਾਜ। ਇੱਕ ਸੂਟ ਆ ਗਿਆ ਤੁਹਾਡਾ ਡਨ।
ਹੂੰ।
ਇੱਕ ਤਾਂ ਜਾਂਦੇ ਪਾ ਜਾਓਗੇ।
ਆਹ ਸ਼ਰਟ ਪਾ ਲੂੰ ਇੱਕ ਉੱਥੇ, ਇਹ ਵੀ ਸੋਹਣੀ ਲੱਗੂ।
ਖਰਾਬ ਲਿਬੜੂਗੀ ਇਹ, ਕੀ ਲਿਬੜੂਗੀ?
ਨਹੀਂ, ਇਹ ਨੀ ਲਿਬੜਦੀ।
ਨਾ, ਇਹ ਸਭ ਤੋਂ ਸੋਹਣੀ ਸ਼ਰਟ ਹੈ, ਇਹ ਤਾਂ ਨਹੀਂ ਦਿੰਦੀ ਤੈਨੂੰ।
ਆਹ ਪਾ ਦੇ ਫਿਰ। ਕਿਸਮੇ ਦੀ ਇਹ ਸੂਟ ਤਾਂ ਹੋ ਗਿਆ।
ਆਹ ਜਿਸ ਦਿਨ ਹੈ ਜਿਸ ਦਿਨ ਨਹਾ ਕੇ ਨਹੀਂ ਆਉਂਗੇ ਉੱਥੇ, ਉਹਦੇ ਇਹ ਪਾ ਲਈ ਨਹਾ ਕੇ, ਠੀਕ ਹੈ?
ਹਾਂ।
ਹਾਂ, ਸ਼ਰਟ ਤਾਂ ਬਾਹਲੀ ਗੰਦੀ ਹੋਈ ਹੋਈ, ਇਹਦੇ ਸੋਹਣੀ ਲੱਗਦੀ ਮੈਨੂੰ। ਨਾ ਮਾਰੋ।
ਹੁਣ ਆਇਆ ਉਹ ਕਿਹਦਾ ਆਇਆ?
ਕਿਹਦਾ?
ਮਨਜੋਤ।
ਹਾਏ ਮੂਵੀ।